ਇੱਕ ਪਾਸੇ ਤਾਂ ਪੂਰੇ ਪੰਜਾਬ ਦੇ ਵਿੱਚ ਚਰਚਾ ਚੱਲ ਰਹੀ ਹੈ ਸੰਵਿਧਾਨ ਦੀ ਇੱਕ ਸੌ ਇਕੱਤੀਵੀਂ ਅਮੈਂਡਮੈਂਟ ਦੀ। ਉਸ ਇੱਕ ਸੌ ਇਕੱਤੀਵੀਂ ਅਮੈਂਡਮੈਂਟ ਦੇ ਵਿੱਚ ਚੰਡੀਗੜ੍ਹ ਦੋ ਸੌ ਉਨਤਾਲੀ ਆਰਟੀਕਲ ਤੋਂ ਹਟਾ ਕੇ ਦੋ ਸੌ ਚਾਲੀ ਆਰਟੀਕਲ ਦੇ ਅਧੀਨ ਲਿਆਂਦਾ ਜਾਵੇਗਾ, ਯਾਨੀ ਕਿ ਇੰਡੀਪੈਂਡੈਂਟ ਯੂਨੀਅਨ ਟੈਰੀਟਰੀ ਘੋਸ਼ਿਤ ਕਰ ਦਿੱਤਾ ਜਾਵੇਗਾ ਚੰਡੀਗੜ੍ਹ ਨੂੰ। ਹੋਵੇਗਾ ਜਾਂ ਨਹੀਂ ਹੋਵੇਗਾ, ਉਹ ਇਸ ਸਰਦ ਰੁੱਤ ਇਜਲਾਸ ਦੇ ਵਿੱਚ ਜਾਂ ਉਸ ਤੋਂ ਬਾਅਦ ਬਿਹਤਰ ਪਤਾ ਲੱਗੂਗਾ। ਪਰ ਇਹਦੇ ਦਰਮਿਆਨ ਹੁਣ ਗੱਲਾਂ ਹੋਰ ਬਹੁਤ ਭਖਦੀਆਂ ਨਜ਼ਰ ਆ ਰਹੀਆਂ। ਜਿੱਥੇ ਚੰਡੀਗੜ੍ਹ ਜੇ ਇੰਡੀਪੈਂਡੈਂਟ ਯੂਨੀਅਨ ਟੈਰੀਟਰੀ ਬਣਾ ਦਿੱਤੀ ਜਾਂਦੀ ਹੈ ਤੇ ਪੰਜਾਬ ਦਾ ਉਹਦੇ ਉੱਤੇ ਅਧਿਕਾਰ ਖਤਮ ਹੋ ਜਾਊਗਾ ਜਾਂ ਕਰ ਦਿੱਤਾ ਜਾਊਗਾ ਜਾਂ ਘਟ ਜਾਊਗਾ। ਪੰਜਾਬ ਯੂਨੀਵਰਸਿਟੀ ਦਾ ਜਿਹੜਾ ਰੌਲਾ ਆ ਉਹ ਇੱਕ ਤਰਫਾ ਹੋ ਜਾਊਗਾ, ਉਹ ਕੇਂਦਰ ਕੇਂਦਰ ਪੱਖੀ ਜ਼ਿਆਦਾ ਹੋ ਜਾਊਗਾ, ਜਾਂ ਈਵਨ ਜਿਹੜੀ ਹਰਿਆਣੇ ਦੀ ਵਿਧਾਨ ਸਭਾ ਬਣਾਉਣ ਦੀਆਂ ਗੱਲਾਂ ਚੱਲੀਆਂ ਸਨ ਉਹ ਇੱਕ ਵੱਖਰੇ ਪਾਇਦਾਨ ਦੇ ਉੱਤੇ ਪਹੁੰਚ ਸਕਦੀਆਂ ਨੇ। ਅਲਟੀਮੇਟਲੀ ਪੰਜਾਬ ਦਾ ਜਿਹੜਾ ਅਧਿਕਾਰ ਹੈ ਉਸ ਦੀ ਇਸ ਧਰੋਹਰ ਦੇ ਉੱਤੇ, ਉਸ ਨੂੰ ਖਤਮ ਕਰ ਦਿੱਤਾ ਜਾਵੇਗਾ ਜੇ ਚੰਡੀਗੜ੍ਹ ਇਸ ਆਰਟੀਕਲ ਦੇ ਅਧੀਨ ਆ ਜਾਂਦਾ ਜਾਂ ਲੈ ਆਂਦਾ ਜਾਂਦਾ। ਮਤਲਬ ਇੱਕ ਪ੍ਰੈਜ਼ੀਡੈਂਸ਼ੀਅਲ ਕੰਟਰੋਲ ਹੇਠ ਜੇ ਚੰਡੀਗੜ੍ਹ ਆ ਜਾਂਦਾ ਤਾਂ ਇਸ ਤਰ੍ਹਾਂ ਹੋਵੇਗਾ। ਪਰ ਇਹਦੇ ਨਾਲ ਨਾਲ ਜਿੱਥੇ ਚੰਡੀਗੜ੍ਹ ਹੱਥੋਂ ਖੁੱਸਣ ਦਾ ਡਰ ਹੈ ਇਸ ਵੇਲੇ, ਉਸੇ ਹੀ ਪੰਜਾਬ ਦੁਬਾਰਾ ਟੁੱਟਣ ਦਾ ਵੀ ਡਰ ਹੈ। ਮੈਂ ਐਵੇਂ ਕਿਉਂ ਕਹਿ ਰਿਹਾ? ਪੰਜਾਬ ਨੂੰ ਕੀ ਦੁਬਾਰਾ ਡਾਇਸੈਕਟ ਕੀਤਾ ਜਾਣ ਲੱਗਿਆ? ਕੀ ਪੰਜਾਬ ਨੂੰ ਦੁਬਾਰਾ ਰੀਆਰਗੇਨਾਈਜ਼ ਕੀਤਾ ਜਾਣ ਲੱਗਿਆ? ਸ਼ਾਇਦ ਸਿੱਧੇ ਤੌਰ ਤੇ ਨਹੀਂ, ਪਰ ਅਸਿੱਧੇ ਤੌਰ ਤੇ। ਅਸਿੱਧੇ ਤੌਰ ਤੇ ਕਿਵੇਂ? ਪੰਜਾਬ ਦੀ ਜਿੰਨੀ ਬਾਰਡਰ ਬੈਲਟ ਹੈ, ਪਾਕਿਸਤਾਨ ਵੱਲ ਦੀ ਨਹੀਂ ਸਗੋਂ ਹਰਿਆਣੇ ਵੱਲ ਦੀ, ਉਹ ਸਾਰੀ ਬਾਰਡਰ ਬੈਲਟ ਇਸ ਵੇਲੇ ਜਾਂ ਉਸ ਦੀ ਡੈਮੋਗ੍ਰਾਫੀ ਜਿਹੜੀ ਇਸ ਵੇਲੇ ਹੈ ਉਹ ਡਿਫਰੈਂਟ ਹੋਈ ਪਈ ਹੈ, ਪੰਜਾਬ ਨਾਲੋਂ ਵੱਖਰੀ ਹੋਈ ਪਈ ਹੈ। ਖਾਸ ਤੌਰ ਦੇ ਉੱਤੇ ਜੇ ਚੰਡੀਗੜ੍ਹ ਦੇ ਨਾਲ ਲੱਗਦੇ ਇਲਾਕਿਆਂ ਦੀ ਗੱਲ ਕਰ ਲਈਏ, ਚੰਡੀਗੜ੍ਹ ਦੇ ਨਾਲ ਲੱਗਦੇ ਇਲਾਕਿਆਂ ਦੇ ਵਿੱਚ ਮੋਹਾਲੀ, ਖਰੜ, ਡੇਰਾਬੱਸੀ ਜਾਂ ਇੱਧਰੋਂ ਫਤਿਹਗੜ੍ਹ ਸਾਹਿਬ ਤੱਕ ਆਉਂਦੇ ਆਉਂਦੇ ਵੀ ਲਗਾਤਾਰ ਅਸੀਂ ਦੇਖਿਆ ਕਿ ਕਿਵੇਂ ਹਰਿਆਣਾ ਦੇ ਮੁੱਖ ਮੰਤਰੀ ਦੇ ਗੇੜੇ ਵੱਧ ਗਏ। ਬੀਜੇਪੀ ਦਾ ਕੋਈ ਸਮਾਗਮ ਹੁੰਦਾ ਤੇ ਹਰਿਆਣਾ ਦੇ ਮੁੱਖ ਮੰਤਰੀ ਨਾਇਬ ਸਿੰਘ ਸੈਣੀ ਉੱਥੇ ਮੌਜੂਦ ਹੁੰਦੇ ਨੇ। ਨਾਇਬ ਸਿੰਘ ਸੈਣੀ ਬਤੌਰ ਬੀਜੇਪੀ ਉੱਥੇ ਮੌਜੂਦ ਹੋ ਕੇ ਲੋਕਾਂ ਨੂੰ ਇਕੱਠਿਆਂ ਕਰ ਰਹੇ ਨੇ। ਐਂ ਲੱਗ ਰਿਹਾ ਕਿ ਨਾਇਬ ਸਿੰਘ ਸੈਣੀ ਪੰਜਾਬ ਦੇ ਉਸ ਖੇਤਰ ਦੇ ਵਿੱਚ ਆਪਣਾ ਦਬਦਬਾ ਬਣਾਉਣ ਦੀ ਕੋਸ਼ਿਸ਼ ਕਰ ਰਹੇ ਨੇ, ਜਾਂ ਬੀਜੇਪੀ ਚਾਹ ਰਹੀ ਹੈ ਕਿ ਨਾਇਬ ਸਿੰਘ ਸੈਣੀ ਦਾ ਦਬਦਬਾ ਪੰਜਾਬ ਦੇ ਇਹਨਾਂ ਖੇਤਰਾਂ ਦੇ ਵਿੱਚ ਜਿਹੜੇ ਚੰਡੀਗੜ੍ਹ ਦੇ ਨਾਲ ਲੱਗਦੇ ਨੇ ਉੱਥੇ ਬਣਾਇਆ ਜਾਵੇ। ਇਹਦਾ ਇੱਕ ਵੱਡਾ ਕਾਰਨ ਵੀ ਹੈ, ਕਿਉਂਕਿ ਚੰਡੀਗੜ੍ਹ ਦੇ ਨਾਲ ਲੱਗਦੇ ਜਿਹੜੇ ਇਹ ਇਲਾਕੇ ਨੇ, ਭਾਵੇਂ ਉਹ ਮੋਹਾਲੀ ਹੋ ਗਿਆ, ਖਰੜ ਹੋ ਗਿਆ, ਉੱਧਰੋਂ ਡੇਰਾਬੱਸੀ ਹੋ ਗਿਆ, ਇੱਧਰ ਜ਼ੀਰਕਪੁਰ ਹੋ ਗਿਆ, ਫਤਿਹਗੜ੍ਹ ਸਾਹਿਬ ਹੋ ਗਿਆ, ਇਹ ਸਾਰੇ ਇਲਾਕੇ ਉਹ ਨੇ ਜਿੱਥੇ ਹੌਲੀ-ਹੌਲੀ ਕਰਕੇ ਹਰਿਆਣੇ ਦੇ ਅਤੇ ਹਿਮਾਚਲ ਦੇ ਲੋਕਾਂ ਦੀ ਤਾਦਾਦ ਵੱਧਦੀ ਜਾ ਰਹੀ ਹੈ। ਹਰਿਆਣੇ ਤੇ ਹਿਮਾਚਲ ਦੇ ਜਿਹੜੇ ਲੋਕ ਨੇ ਉਹ ਮਾਈਗ੍ਰੇਟ ਕਰਕੇ ਇੱਧਰ ਵੱਲ ਨੂੰ ਆ ਕੇ ਸੈਟਲ ਹੋ ਰਹੇ ਨੇ, ਕਿਉਂਕਿ ਚੰਡੀਗੜ੍ਹ ਦੇ ਵਿੱਚ ਜ਼ਿਆਦਾਤਰ ਉਹਨਾਂ ਦੀਆਂ ਜੌਬਸ ਨੇ, ਚੰਡੀਗੜ੍ਹ ਓਰੀਐਂਟਡ ਉਹ ਲੋਕ ਨੇ, ਉੱਥੇ ਆ ਕੇ ਜੌਬਸ ਕਰ ਰਹੇ ਨੇ ਔਰ ਰਿਹਾਇਸ਼ਾਂ ਉਹਦੇ ਆਸੇ-ਪਾਸੇ ਹੈਗੀਆਂ ਨੇ। ਔਰ ਇਹੋ ਜਿਹੀ ਸਥਿਤੀ ਦੇ ਵਿੱਚ ਉਹਨਾਂ ਨੂੰ, ਉਹਨਾਂ ਲੋਕਾਂ ਨੂੰ ਪੋਲੀਟੀਕਲੀ ਆਪਣੇ ਨਾਲ ਜੋੜਨ ਦਾ ਇੱਕ ਵੱਧ ਤੋਂ ਵੱਧ ਇੱਕ ਵਧੀਆ ਤਰੀਕਾ ਕੀ ਹੋਵੇਗਾ? ਜੇ ਹਰਿਆਣੇ ਦੇ ਲੋਕਾਂ ਨੂੰ ਜੋੜਨਾ ਤਾਂ ਹਰਿਆਣੇ ਦੇ ਮੁੱਖ ਮੰਤਰੀ ਦੀ ਲੋੜ ਹੈ, ਹਰਿਆਣੇ ਦੇ ਲੀਡਰ ਦੀ ਲੋੜ ਹੈ। ਪਿੱਛੇ ਜਿਹੇ ਅਕਾਲੀ ਦਲ ਦੇ ਜਿਹੜੇ ਲੀਡਰ ਜੁਆਇਨ ਕਰਵਾਏ ਗਏ ਬੀਜੇਪੀ ਦੇ ਵਿੱਚ, ਉਹਨਾਂ ਦੇ ਵਿੱਚ ਉਹਨਾਂ ਨੂੰ ਜੁਆਇਨ ਕਰਾਉਣ ਵਾਸਤੇ ਨਾਇਬ ਸਿੰਘ ਸੈਣੀ ਪਹੁੰਚਦੇ ਨੇ। ਨਾਇਬ ਸਿੰਘ ਸੈਣੀ ਵੱਖ-ਵੱਖ ਥਾਵਾਂ ਦੇ ਉੱਤੇ ਜਾ ਕੇ, ਪੰਜਾਬ ਦੇ ਵਿੱਚ ਵੱਖ-ਵੱਖ ਥਾਵਾਂ ਦੇ ਉੱਤੇ ਜਾ ਕੇ ਪ੍ਰੋਗਰਾਮਾਂ ਦੇ ਵਿੱਚ ਸ਼ਮੂਲੀਅਤ ਕਰ ਰਹੇ ਨੇ। ਕੀ ਇਹ ਮੰਨ ਲਈਏ ਕਿ ਪੰਜਾਬ ਦੇ ਜਿਹੜੇ ਇਹ ਸਰਟਨ ਇਲਾਕੇ ਨੇ ਉਹਨਾਂ ਨੂੰ ਪੰਜਾਬ ਤੋਂ ਅਲੱਗਾ ਕੀਤਾ ਜਾ ਰਿਹਾ, ਇਨਡਾਇਰੈਕਟਲੀ ਹੀ ਸਹੀ, ਪਰ ਕੀ ਅਲੱਗਾ ਕੀਤਾ ਜਾ ਰਿਹਾ ਕਿਸੇ ਵੱਡੇ ਪਲਾਨ ਵਾਸਤੇ? ਦੂਸਰੇ ਪਾਸੇ ਹਿਮਾਚਲ ਦੇ ਨਾਲ ਲੱਗਦੇ ਜਿਹੜੇ ਇਲਾਕੇ ਨੇ, ਹੁਸ਼ਿਆਰਪੁਰ ਦੇ ਨਾਲ ਲੱਗਦੇ ਜਿਹੜੇ ਇਲਾਕੇ ਨੇ, ਦਸੂਹਾ ਵਰਗੇ ਇਲਾਕੇ ਨੇ, ਮੁਕੇਰੀਆਂ ਵਰਗੇ ਇਲਾਕੇ ਨੇ, ਉਹਨਾਂ ਦੇ ਵਿੱਚ ਵੀ ਸਥਿਤੀ ਕਿਤੇ ਨਾ ਕਿਤੇ ਡਾਮਾਡੋਲ ਹੋਣ ਲੱਗੀ ਹੈ। ਉਹਨਾਂ ਦੇ ਵਿੱਚ ਵੀ ਸਥਿਤੀ ਜਿਹੜੀ ਹੈ ਉਹ ਡੈਮੋਗ੍ਰਾਫਿਕ ਲੈਵਲ ਦੇ ਉੱਤੇ ਡਿਫਰੈਂਟ ਹੋਣ ਲੱਗੀ ਹੈ। ਪੰਜਾਬ ਦੀ ਡੈਮੋਗ੍ਰਾਫੀ ਹੌਲੀ-ਹੌਲੀ ਤਬਦੀਲ ਹੋਣ ਲੱਗੀ ਹੈ ਜਾਂ ਤਬਦੀਲ ਕੀਤੀ ਜਾਣ ਲੱਗੀ ਹੈ। ਇਹ ਮੁੱਦਾ ਜਿੰਨਾ ਲਾਈਟ ਲੱਗ ਰਿਹਾ, ਕਿਉਂਕਿ ਉਹ ਲਫ਼ਜ਼ ਇੱਕ ਇਨਡਾਇਰੈਕਟ ਵਿੱਚ ਵਰਤਿਆ ਮੈਂ, ਉਹਦੇ ਕਰਕੇ ਸ਼ਾਇਦ ਜਿੰਨਾ ਲਾਈਟ ਲੱਗ ਰਿਹਾ ਓਨਾ ਲਾਈਟ ਹੈ ਨਹੀਂ। ਪੰਜਾਬ ਦੇ ਲੋਕਾਂ ਨੂੰ, ਪੰਜਾਬ ਦੇ ਲੀਡਰਾਂ ਨੂੰ ਇਹਦੇ ਉੱਤੇ ਧਿਆਨ ਦੇਣ ਦੀ ਲੋੜ ਹੈ। ਪੰਜਾਬ ਦੀ ਪੋਲਿਟਿਕਸ ਇੱਕ ਵੱਡੇ ਸ਼ਿਫਟ ਵਿੱਚੋਂ ਲੰਘ ਸਕਦੀ ਹੈ ਜੇ ਇਹਦੇ ਉੱਤੇ ਧਿਆਨ ਨਾ ਦਿੱਤਾ ਗਿਆ। ਖੈਰ, ਆਉਂਦਾ ਸਮਾਂ ਕੀ ਕੁਝ ਲੈ ਕੇ ਆਵੇਗਾ ਪੋਲਿਟਿਕਲੀ, ਉਹ ਸਮੇਂ ਤੇ ਮੁਯੱਸਰ ਦੱਸਦੇ ਰਵਾਂਗੇ। ਬਣੇ ਰਹੋ one india punjabi.